ਹਾਏ ਲੈਂਦਾ ਨੀ ਤੂੰ ਹੁਣ ਸਾਡੀ ਸਾਰ ਸੋਹਣਿਆ, ਲੈਂਦਾ ਨੀ ਤੂੰ ਹੁਣ ਸਾਡੀ ਸਾਰ ਸੋਹਣਿਆ, ਗੱਡੀ ਜਦੋਂ ਦੀ ਕਢਾਈ ਕਾਲੀ ਥਾਰ ਸੋਹਣਿਆ। ਲੈਂਦਾ ਨੀ ਤੂੰ ਹੁਣ ਸਾਡੀ ਸਾਰ ਸੋਹਣਿਆ, ਗੱਡੀ ਜਦੋਂ ਦੀ ਕਢਾਈ ਕਾਲੀ ਥਾਰ ਸੋਹਣਿਆ, ਵੇ ਗੱਡੀ ਜਦੋਂ ਦੀ ਕਢਾਈ ਕਾਲੀ ਥਾਰ ਸੋਹਣਿਆ। ਥੱਕਦੀ ਹਾਂ ਰਾਹਾਂ ਵਿੱਚ ਖੜ ਖੜ ਕੇ, ਥੱਕਦੀ ਨਾ ਰਾਹਾਂ ਵਿੱਚ, ਹਾਏ ਥੱਕਦੀ ਹਾਂ ਰਾਹਾਂ ਵਿੱਚ ਖੜ ਖੜ ਕੇ, ਤੇਰੀਆਂ ਉਡੀਕਾਂ ਵੇ ਮੈਂ ਕਰ ਕਰ ਕੇ। ਕਿੱਥੇ ਗਿਆ ਦੱਸ ਤੇਰਾ ਪਿਆਰ ਸੋਹਣਿਆ, ਓਏ ਕਿੱਥੇ ਗਿਆ ਤੇਰਾ ਦੱਸ ਪਿਆਰ ਸੋਹਣਿਆ। ਲੈਂਦਾ ਨੀ ਤੂੰ ਹੁਣ ਮੇਰੀ ਸਾਰ ਸੋਹਣਿਆ, ਗੱਡੀ ਜਦੋਂ ਦੀ ਕਢਾਈ ਵੇ ਤਾਂ ਥਾਰ ਸੋਹਣਿਆ, ਗੱਡੀ ਜਦੋਂ ਦੀ ਕਢਾਈ ਵੇ ਤਾਂ ਥਾਰ ਸੋਹਣਿਆ। ਹਾਏ ਕੋਲ ਰਹਿੰਦਾ ਵੀ ਤੂੰ ਪਰਦੇਸੀ ਹੋ ਗਿਆ, ਸਾਡਾ ਮਿਲਣਾ ਵੀ ਤੇਰੇ ਲਈ ਕਲੇਸੀ ਹੋ ਗਿਆ।
ਓਏ ਹੋਏ ਹੋਏ ਹੋਏ।
ਹਾਏ ਕੋਲ ਰਹਿੰਦਾ ਵੀ ਤੂੰ ਪਰਦੇਸੀ ਹੋ ਗਿਆ, ਸਾਡੇ ਮਿਲਣਾ ਵੀ ਤੇਰੇ ਲਈ ਕਲੇਸੀ ਹੋ ਗਿਆ। ਤੇਰੇ ਬਿਨਾਂ ਸਾਡਾ ਨਹੀਂ ਕੋਈ ਆਧਾਰ ਸੋਹਣਿਆ, ਤੇਰੇ ਬਿਨਾਂ ਨਹੀਂ ਸਾਡਾ ਕੋਈ ਆਧਾਰ ਸੋਹਣਿਆ। ਲੈਂਦਾ ਨੀ ਤੂੰ ਹੁਣ ਮੇਰੀ ਸਾਰ ਸੋਹਣਿਆ, ਗੱਡੀ ਜਦੋਂ ਦੀ ਕਢਾ ਲਈ ਕਾਲੀ ਧਾ- ਥਾਰ ਸੋਹਣਿਆ, ਗੱਡੀ ਜਦੋਂ ਦੀ ਕਢਾ ਲਈ ਵੇ ਤਾਂ ਥਾਰ ਸੋਹਣਿਆ। ਮੇਰੀਆਂ ਉਮੀਦਾਂ ਉੱਤੇ ਤੇਰੀ ਰਹਿਣੀਆਂ, ਮੇਰੀਆਂ ਉਮੀਦਾਂ ਤੇਰੇ ਉੱਤੇ ਰਹਿਣੀਆਂ, ਦਿਲ ਦੀਆਂ ਗੱਲਾਂ ਸਦਾ ਮੂੰਹ ਤੇ ਕਹਿਣੀਆਂ। ਦੱਸ ਬਦਲੇ ਕਿਉਂ ਤੇਰੇ ਨੇ ਵਿਚਾਰ ਸੋਹਣਿਆ, ਦੱਸ ਬਦਲੇ ਨੇ ਕਿਉਂ ਤੇ ਵਿਚਾਰ ਸੋਹਣਿਆ। ਲੈਂਦਾ ਨੀ ਤੂੰ ਹੁਣ ਮੇਰੀ ਸਾਰ ਸੋਹਣਿਆ, ਵੇ ਗੱਡੀ ਜਦੋਂ ਦੀ ਕਢਾ ਲਈ ਕਾਲੀ ਥਾਰ ਸੋਹਣਿਆ, ਵੇ ਗੱਡੀ ਜਦੋਂ ਦੀ ਕਢਾ ਲਈ ਕਾਲੀ ਥਾਰ ਸੋਹਣਿਆ। ਹਾਏ ਗਿਰਨੇ ਨਿਮਾਣਿਆਂ ਨੂੰ ਦਵੇਂ ਦਾਵਤਾਂ,
ਓਏ ਹੋਏ।
ਗਿਰਨ ਨਿਮਾਣਿਆਂ ਨੂੰ ਦਵੇਂ ਦਾਵਤਾਂ।
ਹਾਏ ਗਿਰਨੇ ਨਿਮਾਣੇ ਨੂੰ ਤੂੰ ਦਵੇਂ ਦਾਵਤਾਂ, ਸਾਡੀ ਵਾਰੀ ਆਵੇਂ ਤੈਨੂੰ ਲੱਗੇ ਆਫਤਾਂ।
ਓਏ ਹੋਏ ਹੋਏ ਹੋਏ।
ਵਾਰੀ ਆਵੇਂ ਤੈਨੂੰ ਲੱਗੇ ਦਾਵਤਾਂ।
ਹਾਏ ਗਿਰਨੀ ਨਿਮਾਣੇ ਨੂੰ ਤੂੰ ਦਵੇਂ ਦਾਵਤਾਂ, ਸਾਡੀ ਵਾਰੀ ਆਵੇ ਤੈਨੂੰ ਲੱਗੇ ਆਫਤਾਂ। ਕਹਿਣਾ ਨੀ ਮੈਂ ਤੈਨੂੰ ਵਾਰ ਵਾਰ ਸੋਹਣਿਆ, ਕਹਿਣਾ ਨੀ ਮੈਂ ਤੈਨੂੰ ਵਾਰ ਵਾਰ ਸੋਹਣਿਆ।
ਓਏ ਹੋਏ।
ਲੈਂਦਾ ਨੀ ਤੂੰ ਮੇਰੀ ਹੁਣ ਸਾਰ ਸੋਹਣਿਆ, ਗੱਡੀ ਜਦੋਂ ਦੀ ਕਢਾ ਲਈ ਕਾਲੀ ਤੇ ਗੱਡੀ ਜਦੋਂ ਦੀ ਕਢਾ ਲਈ ਕਾਲੀ
ਥਾਰ ਸੋਹਣਿਆ।
ਕਾਲੀ ਥਾਰ ਸੋਹਣਿਆ।
ਤੇ ਗੱਡੀ ਜਦੋਂ ਦੀ ਕਢਾ ਲਈ ਕਾਲੀ ਤਾਰ ਸੋਹਣਿਆ।
ਵਾਹ ਜੀ ਵਾਹ। ਸੋਹਣਿਆ।
ਤੈਨੂੰ ਹੋਣ ਵੇ ਵਧਾਈਆਂ ਲੱਖ ਤੈਨੂੰ ਹੋਣ ਵੇ ਵਧਾਈਆਂ ਲੱਖ
ਵਾਰ ਸੋਹਣਿਆ।
ਲੱਖ ਵਾਰ
ਵਾਰ ਸੋਹਣਿਆ, ਵੇ ਲੱਖ ਵਾਰ ਸੋਹਣਿਆ।
ਵਾਰ ਸੋਹਣਿਆ, ਗੱਡੀ ਸੋਹਣਿਆ, ਵਾਰ ਸੋਹਣਿਆ।
ਲੱਖ ਵਾਰ।
ਹਾਂ।
ਓਏ ਹੋਏ, ਵਾਹ ਜੀ ਵਾਹ, ਕਮਾਲ ਕਮਾਲ।